ਅੱਜ ਤੁਸੀਂ ਬੜੇ ਪਰੇਮਾਨ ਨਾਲ ਤੇ ਬਹੁਤ ਹੱਕ ਨਾਲ ਤੁਹਾਨੂੰ ਬੇਨਤੀ ਕਰਨ ਲੱਗੇ ਹਾਂ ਕਿ ਅੱਜ ਦੀ ਰਾਤ ਤੁਸੀਂ ਜਿੱਥੇ-ਜਿੱਥੇ ਵੀ ਹੋ ਸੰਗਤ ਰੂਪ ਦੇ ਵਿੱਚ ਤੁਸੀਂ ਸਾਰਿਆਂ ਨੇ ਅਰਦਾਸ ਕਰਨੀ ਹੈ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਸੀਂ ਨੂੰ ਪਤਾ ਸਾਰਿਆਂ ਨੂੰ ਕਿ ਕਿ ਜੋ ਹੁਣ ਤੱਕ 4 ਦਿਨ ਦਾ ਸਫਰ ਰਿਹਾ ਉਹ ਵੀ ਤੁਹਾਡੀਆਂ ਸਭ ਦੀਆਂ ਅਰਦਾਸਾਂ ਬਦੌਲਤ ਇੱਥੇ ਤੱਕ ਆਇਆ ਹੈ ਪਰ ਅੱਜ ਬਹੁਤ ਲੋੜ ਹੈ ਅੱਜ ਦੀ ਰਾਤ ਸਾਡੇ ਲਈ ਬਹੁਤ ਖਾਸ ਹੈ ਤੇ ਸੰਗਤ ਰੂਪ ਤੁਸੀਂ ਸਾਰੇ ਅਦਾਸ ਕਰਿਓ ਸੱਚੇ ਪਾਤਸ਼ਾਹ ਅੱਗੇ ਕਿ ਕਿ ਰਾਜਵੀਰ ਨੂੰ ਇੱਕ ਜੀਵਨ ਦੇ ਦੇ ਤੇ ਬਾਕੀ ਜਿਹੜੇ ਸੱਜਣਾ ਹੋਰ ਅੱਗੇ ਜਾਣਾ ਚਾਹੁੰਦੇ ਆ ਅੱਜ ਦੀ ਰਾਤ ਅੱਜ ਦੀ ਸਾਰੀ ਰਾਤ ਕੋਈ ਬੈਠ ਕੇ ਸਿਮਰਨ ਕਰੇ ਕੋਈ ਬੈਠ ਕੇ ਅਦਾਸ ਕਰੇ ਜੋ ਜੋ ਵੀ ਬਾਣੀ ਚੋਂ ਜਿੱਥੇ ਜਿੱਥੇ ਚੰਗਾ ਲੱਗਦਾ ਕਿਸੇ ਦੀ ਧਰਮ ਦਾ ਕੋਈ ਮੰਦਰ ਚ ਬੈਠ ਕੇ ਕੋਈ ਆਪਣੀ ਅਰਦਾਸ ਕਰਨਾ ਚਾਹੁੰਦਾ ਹੈ ਕੋਈ ਮੁਸਲਮਾਨ ਭਾ ਅਸਾਦਾ ਕੋਈ ਮਸਜਿਦ ਚ ਬੈਠ ਕੇ ਕੁਛ ਨਹੀਂ ਕਰਨਾ ਚਾਹਤੋ ਸੋ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਅੱਜ ਦਾ ਅੱਜ ਦੀ ਰਾਤ ਲੈ ਕੇ ਲਾ ਸੋ ਤੁਹਾਡੇ ਕੱਲੇ ਕੱਲੇ ਦੀ ਦੁਆ ਹੈ ਜਿਹੜੀ ਸਾਨੂੰ ਪੂਰਾ ਠੀਕੀ ਲਾ ਕੇ ਸਵੇਰ ਤੱਕ ਡਾਕਟਰ ਕੋਲ ਚੰਗਾ ਸੁਨੇਹਾ ਦੇਣਗੇ ਸੋ ਇਹਨਾਂ ਬੇਨਤੀਆਂ ਨਾਲ ਤੁਹਾਡੇ ਸਾਰਿਆਂ ਦੇ ਚਰਨਾਂ ਸਾਡਾ ਪ੍ਰਣਾਮ ਸਤਿ ਸ੍ਰੀ ਅਕਾਲ